ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅਗਮ ਬੁਟੀਕ ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ 22 ਬ੍ਰੈਸਟ ਦੀਆਂ ਕਾਟਾਂ ਤੇ ਗਲੇ ਦੇ ਸਾਈਜ਼ ਦੇ ਹਿਸਾਬ ਨਾਲ ਤੀਰਾ ਤੇ ਮੋਢਾ ਆਪਾਂ ਕਿੰਨਾ ਰੱਖਣਾ ਤੇ ਇਸ ਤਰ੍ਹਾਂ ਦੇ ਪ੍ਰਿੰਟਡ ਕਮੀਜ਼ ਦੀ ਕਟਿੰਗ ਕਰਨ ਲੱਗੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਤੇ ਆਪਣੇ ਕੋਲ ਬ੍ਰੈਸਟ ਸਾਈਜ਼ ਹੈਗਾ 22 ਇੰਚ ਤੇ ਕਮਰ 19 ਹੈ ਤੇ ਹਿੱਪ 22 ਇੰਚ ਹੈ ਤੇ ਬਾਂਹ ਦੀ ਕਾਟ ਆਪਾਂ ਕਿੰਨੇ ਇੰਚ ਤੇ ਪਾਉਣੀ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ ਤੇ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ ਤੇ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਓ। ਹਾਂਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾਂ ਆਪਾਂ ਕਮੀਜ਼ ਦੀ ਕਟਿੰਗ ਕਰਕੇ ਆਪਾਂ ਪੀਸ ਅਲੱਗ ਕਰ ਲਿਆ ਸੀ ਤੇ ਆਪਾਂ ਸਭ ਤੋਂ ਪਹਿਲਾਂ ਕਾਣ ਦੇਖਣੀ ਹੁੰਦੀ ਹੈ ਸੂਟ ਦੇ ਵਿੱਚ ਵੀ ਕਾਣ ਹੈਗੀ ਹੈ ਕਿ ਨਹੀਂ। ਇਹ ਮੈਂ ਕਾਣ ਨੂੰ ਇੱਕ ਪਾਸੇ ਕੱਢ ਕੇ ਫੇਰ ਕਟਿੰਗ ਕੀਤਾ ਸੀ ਤੇ ਤੁਸੀਂ ਪਹਿਲਾਂ ਇਹਨੂੰ ਕਾਣ ਨੂੰ ਕੱਢ ਕੇ ਉਸ ਤੋਂ ਬਾਅਦ ਵੀ ਕਟਿੰਗ ਕਰ ਸਕਦੇ ਹੋ। ਤੇ ਹੁਣ ਆਪਾਂ ਜਿਹੜੀ ਕਾਣ ਹੈਗੀ ਹੈ ਇਹਨੂੰ ਕੱਟ ਦਾਂਗੇ। ਕੋਈ ਵੀ ਸੂਟ ਕੱਟਣ ਤੋਂ ਪਹਿਲਾਂ ਇਹ ਧਿਆਨ ਜ਼ਰੂਰ ਦੇਣਾ ਵੀ ਆਪਾਂ ਕਾਣ ਕੱਢ ਲੈਣੀ ਹੈ ਪਹਿਲਾਂ ਹੀ। ਜੇਕਰ ਆਪਾਂ ਪਹਿਲਾਂ ਕਾਣ ਨਾ ਕੱਢਾਂਗੇ ਤਾਂ ਸਾਰੇ ਸੂਟ ਦੇ ਵਿੱਚ ਹੀ ਕਾਣ ਪੈ ਜੂ ਤੇ ਸੂਟ ਟੇਢਾ ਜਾਣ ਲੱਗ ਜਾਂਦਾ। ਇਸ ਲਈ ਪਹਿਲਾਂ ਹੀ ਇਹ ਚੀਜ਼ ਦਾ ਧਿਆਨ ਰੱਖ ਕੇ ਸੂਟ ਦੀ ਕਟਿੰਗ ਕਰਨੀ ਚਾਹੀਦੀ ਹੈ। ਹਾਂਜੀ, ਹੁਣ ਆਪਣੇ ਸੂਟ ਦੇ ਵਿੱਚੋਂ ਕਾਣ ਨਿਕਲ ਗਿਆ ਤੇ ਹੁਣ ਆਪਾਂ ਕਟਿੰਗ ਕਰਨੀ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਫੋਰ ਫੋਲਡ ਕਰਕੇ ਰੱਖ ਲਾਂਗੇ ਸੂਟ ਦੇ ਦੋਨੇ ਪਾਸੇ। ਤੇ ਇੱਕ ਗੱਲ ਹੋਰ ਧਿਆਨ ਵਿੱਚ ਰੱਖਣੀ ਹੈ, ਜਦੋਂ ਆਪਾਂ ਇਸ ਤਰ੍ਹਾਂ ਪ੍ਰਿੰਟਡ ਸੂਟ ਦੀ ਕਟਿੰਗ ਕਰਨੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਆਪਾਂ ਫੁੱਲਾਂ ਵੱਲ ਧਿਆਨ ਦੇਣਾ। ਜਿਹੜੇ ਸੂਟ ਦੇ ਉੱਤੇ ਫੁੱਲ ਬਣੇ ਹੁੰਦੇ ਆ ਉਹਨਾਂ ਦਾ ਮੂੰਹ ਕਿੱਧਰਲੀ ਸਾਈਡ ਹੈ ਤੇ ਜਿੱਧਰਲੀ ਸਾਈਡ ਫੁੱਲਾਂ ਦਾ ਮੂੰਹ ਹੁੰਦਾ ਉਹ ਆਪਾਂ ਉੱਪਰਲੇ ਪਾਸੇ ਕਰਾਂਗੇ ਤੇ ਉੱਧਰੋਂ ਹੀ ਕਾਟ ਪਾਈ ਜਾਂਦੀ ਹੈ। ਜਿਹੜੀ ਆਪਾਂ ਮੋਢੇ ਦੀ ਤੀਰੇ ਦੀ ਕਾਟ ਪਾਉਣੇ ਆ, ਆਪਾਂ ਉੱਧਰਲੀ ਸਾਈਡ ਤੋਂ ਹੀ ਪਾਵਾਂਗੇ ਜਿੱਧਰ ਫੁੱਲਾਂ ਦਾ ਮੂੰਹ ਹੋਊਗਾ। ਹਾਂਜੀ, ਹੁਣ ਆਪਾਂ ਕਮੀਜ਼ ਦੀ ਕਟਿੰਗ ਕਰਨ ਤੋਂ ਪਹਿਲਾਂ ਕੱਪੜੇ ਨੂੰ ਵਿਛਾ ਕੇ ਰੱਖ ਲਾਂਗੇ ਦੋ ਤੇ ਨਾਲ ਹੀ ਲਾਈਨਿੰਗ ਨੂੰ ਰੱਖ ਲਾਂਗੇ, ਸੈੱਟ ਕਰਕੇ ਕੱਪੜੇ ਨੂੰ ਰੱਖ ਲਾਂਗੇ ਚੰਗੀ ਤਰ੍ਹਾਂ ਉੱਪਰ ਪ੍ਰੈਸ ਲਾ ਕੇ। ਤੇ ਜਿਹੜਾ ਇਹ ਸਾਈਡ ਤੇ ਬਾਰਡਰ ਬਣਿਆ ਹੋਇਆ ਸੀ ਇਹ ਆਪਾਂ ਇੱਕ ਪਾਸੇ ਕੱਢਤਾ। ਹਾਂਜੀ, ਆਪਣੇ ਕੋਲੇ ਸੂਟ ਦਾ ਘੇਰਾ ਹੈਗਾ 22 ਇੰਚ ਤੇ ਆਪਾਂ 5 ਇੰਚ ਐਕਸਟਰਾ ਕਰਕੇ ਰੱਖਾਂਗੇ ਕਿਉਂਕਿ ਆਪਾਂ ਚਾਕਾਂ ਤੇ ਲੈਸ ਲਾਉਣੀ ਹੈ, ਇਸ ਲਈ ਮੈਂ 5 ਇੰਚ ਵੱਧ ਰੱਖਿਆ ਤੇ ਤੁਸੀਂ 4 ਇੰਚ ਵੱਧ ਵੀ ਰੱਖ ਸਕਦੇ ਹੋ। ਵੈਸੇ ਨੋਰਮਲੀ ਤਾਂ ਆਪਾਂ 4 ਇੰਚ ਵੱਧ ਹੀ ਰੱਖਦੇ ਹੁੰਦੇ ਆ। ਇਹ ਵੱਡੇ ਪੰਨੇ ਦਾ ਸੂਟ ਸੀਗਾ ਤੇ ਇਸ ਲਈ ਮੈਂ ਇਹਦੇ ਵਿੱਚ ਸਾਰਾ ਹੀ ਰੱਖਤਾ ਸੀਗਾ ਕਿ ਅੱਧਾ ਕੁ ਇੰਚ 1 ਇੰਚ ਦਾ ਫਰਕ ਹੀ ਰਹਿੰਦਾ ਸੀਗਾ, ਫਿਰ ਉਹ ਕਟਿੰਗ ਨਹੀਂ ਕੀਤਾ ਤੇ ਮੈਂ ਸਾਰਾ ਹੀ ਰੱਖਤਾ ਸੀ। ਹੁਣ ਮੈਂ ਸਾਰੇ ਉਸੇ ਤਰ੍ਹਾਂ ਹੀ ਨਿਸ਼ਾਨ ਲਾ ਕੇ ਇੱਕ ਸਾਈਡ ਤੇ ਕੱਢ ਲੂੰਗੀ ਕੱਪੜਾ ਜਿਹੜਾ ਆਪਾਂ ਕਟਿੰਗ ਕਰਨਾ। ਹਾਂਜੀ, ਹੁਣ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਾਉਣਾ ਤੇ ਦੇਖੋ ਜੀ, ਆਪਣੇ ਕੋਲ ਗਲੇ ਹੈਗੇ ਆ ਫਰੰਟ ਤੇ ਬੈਕ ਦਾ ਦੋਨੇ ਸਾਈਡ ਦੇ ਗਲੇ ਹੈਗੇ ਆ 6.5 ਤੇ ਇਸ ਲਈ ਆਪਾਂ 12.5 ਤੀਰਾ ਰੱਖਣਾ। ਤੇ ਜੇਕਰ ਤੁਹਾਡੇ ਕੋਲ 6 ਤੇ 6.5 ਗਲਾ ਹੈਗਾ ਤਾਂ ਫਿਰ ਵੀ ਆਪਾਂ 12.5 ਹੀ ਰੱਖਾਂਗੇ। ਤੇ ਹਾਂਜੀ, ਦੇਖੋ ਜੇਕਰ ਤੁਹਾਡੇ ਕੋਲ ਹੈਗਾ ਗਲੇ ਦਾ ਸਾਈਜ਼ 4.5, 5 ਤੇ 5.5 ਤਾਂ ਫਿਰ ਤੁਸੀਂ 13 ਇੰਚ ਤੀਰਾ ਰੱਖਣਾ।
ਤੇ ਆਪਾਂ ਉਸ ਤੋਂ ਵੱਧ ਨਹੀਂ ਰੱਖਣਾ, ਉਸ ਤੋਂ ਵੱਧ ਤੀਰਾ ਰੱਖਣਾ ਸਾਈਡ ਤੋਂ ਮੋਢੇ ਡਿੱਗਣ ਲੱਗ ਜਾਂਦੇ ਆ। ਹਾਂਜੀ, ਹੁਣ ਆਪਾਂ ਕਮੀਜ਼ ਦੇ ਨਿਸ਼ਾਨ ਲਾਉਣੇ ਆ ਤੇ ਆਪਾਂ ਤੀਰਾ ਰੱਖਾਂਗੇ 12.5, ਕਿਉਂਕਿ ਇਹਨਾਂ ਦੇ ਗਲੇ ਦੇ ਸਾਈਜ਼ ਹੈਗੇ ਆ 6.5। ਤੇ ਆਪਾਂ ਸਕੇਲ ਨਾਲ ਸਿੱਧੀ ਲਾਈਨ ਡਰਾ ਕਰ ਲਾਂਗੇ। ਤੇ ਹੁਣ ਆਪਾਂ ਮੋਢਾ ਰੱਖਣਾ, ਮੋਢਾ ਆਪਾਂ 7 ਇੰਚ ਰੱਖਾਂਗੇ। ਆਪਾਂ ਸਾਰਿਆਂ ਦਾ ਮੋਢਾ 7 ਇੰਚ ਹੀ ਰੱਖਣਾ ਹੁੰਦਾ, 6.5 ਜਾਂ 7, ਆਪਾਂ ਵੱਧ ਨਹੀਂ ਰੱਖਣਾ। 7.5 ਮੋਢਾ ਆਪਾਂ ਉਦੋਂ ਰੱਖਦੇ ਹਾਂ ਜਦੋਂ ਆਪਾਂ ਬੈਨ ਗਲਾ ਬਣਾਉਣਾ ਹੋਵੇ। ਇਸ ਤਰ੍ਹਾਂ ਆਪਾਂ ਬਾਕਸ ਬਣਾ ਲਾਂਗੇ ਤੇ ਅੱਧਾ ਇੰਚ ਘਟਾ ਕੇ ਤੀਰਾ ਰੱਖਣਾ ਆਪਾਂ। ਜੇ ਆਪਾਂ ਉੱਤੋਂ ਤੀਰਾ ਰੱਖਿਆ 12.5 ਤਾਂ ਆਪਾਂ ਥੱਲੇ ਸਾਈਡ ਤੋਂ 11.5 ਰੱਖਾਂਗੇ। ਆ ਦੇਖੋ। ਹਾਂਜੀ, ਹੁਣ ਆਪਾਂ ਚਾਕਾਂ ਦੇ ਨਿਸ਼ਾਨ ਲਾਵਾਂਗੇ। ਆਪਾਂ 14.5 ਚਾਕ ਸੀਗੇ ਤਿਆਰ ਤੇ ਆਪਾਂ 15 ਇੰਚ ਤੇ ਨਿਸ਼ਾਨ ਲਾਉਣੇ ਆ, ਅੱਧਾ ਇੰਚ ਵੱਧ ਰੱਖਣਾ। ਤੇ ਕਮਰ ਤੋਂ ਆਪਾਂ 7.25 ਰੱਖਾਂਗੇ, ਜਿੱਥੇ ਆਪਾਂ ਕਮਰ ਦਾ ਨਿਸ਼ਾਨ ਲਾਉਣਾ। ਹੁਣ ਆਪਾਂ ਬ੍ਰੈਸਟ ਦਾ ਨਿਸ਼ਾਨ ਲਾਉਣਾ। ਆਪਣੇ ਕੋਲ ਬ੍ਰੈਸਟ ਦਾ ਸਾਈਜ਼ ਹੈਗਾ 22 ਇੰਚ ਤੇ ਆਪਾਂ ਹਾਫ ਕਰਕੇ 11 ਇੰਚ ਤੇ ਨਿਸ਼ਾਨ ਲਾਵਾਂਗੇ। ਦੇਖੋ ਆਪਾਂ ਹਾਫ ਕਿਵੇਂ ਕਰਨਾ, ਜਿੰਨਾ ਆਪਣੇ ਕੋਲ ਸਾਈਜ਼ ਹੁੰਦਾ ਆਪਾਂ ਉਸ 'ਤੇ ਰੱਖ ਲੈਣਾ ਇੰਚੀ ਟੇਪ ਤੇ ਇਸ ਤਰ੍ਹਾਂ ਸੈਂਟਰ ਆ ਜਾਊਗਾ। ਆ ਦੇਖੋ, ਹੁਣ ਆਪਣੇ ਕੋਲ 11 ਇੰਚ ਆਇਆ ਤੇ ਆਪਾਂ 11 ਇੰਚ ਤੇ ਨਿਸ਼ਾਨ ਲਾਉਣਾ। ਤੇ ਹੁਣ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਹਾਂਜੀ, ਆਪਣੇ ਕੋਲ ਕਮਰ ਦਾ ਸਾਈਜ਼ ਹੈਗਾ 19 ਤੇ ਆਪਾਂ 20 ਇੰਚ ਰੱਖਾਂਗੇ, 1 ਇੰਚ ਵਧਾ ਕੇ ਰੱਖਣਾ ਹੁੰਦਾ ਜੋ ਪਲੇਟਾਂ ਦੇ ਵਿੱਚ ਆਊਗਾ। ਤੇ ਹੁਣ ਹਿੱਪ ਦਾ ਨਿਸ਼ਾਨ ਲਾਉਣਾ। ਹਿੱਪ ਵੀ ਆਪਣੇ ਕੋਲ 22 ਇੰਚ ਹੈ ਤੇ 22 ਇੰਚ ਦਾ ਆਪਾਂ ਹਾਫ ਕਰਕੇ 11 ਇੰਚ ਤੇ ਨਿਸ਼ਾਨ ਲਾ ਦਾਂਗੇ। ਤੇ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਹਾਂਜੀ, ਸੈਂਟਰ ਤੋਂ ਪਲੇਟਾਂ ਦਾ ਗੈਪ ਆਪਾਂ 3.5 ਰੱਖਾਂਗੇ। ਪਲੇਟਾਂ ਦੀ ਲੰਬਾਈ ਹੈਗੀ ਆਪਣੇ ਕੋਲ 11 ਇੰਚ ਤੇ ਆਪਾਂ ਅੱਧਾ ਇੰਚ ਵਧਾ ਕੇ ਰੱਖਣੀ ਹੁੰਦੀ ਹੈ, ਜਿਹੜੀ ਆਪਾਂ ਉੱਤੇ ਸਿਉਣਾ ਵਿੱਚ ਆਊਗੀ। ਆਪਾਂ 11.5 ਤੇ ਨਿਸ਼ਾਨ ਲਾਵਾਂਗੇ ਤੇ ਆਪਾਂ ਜਿਹੜਾ ਪਲੇਟ ਦਾ ਸਾਈਜ਼ ਹੈ ਉਹ ਆਪਾਂ 6 ਇੰਚ ਰੱਖਣਾ।
ਇਸ ਤਰ੍ਹਾਂ ਨਿਸ਼ਾਨ ਲਾ ਕੇ ਆਪਾਂ ਇੱਕ ਲੰਮੀ ਲਾਈਨ ਬਣਾ ਦਾਂਗੇ। ਹੁਣ ਆਪਾਂ ਸਾਈਡ ਵਾਲੀਆਂ ਪਲੇਟਾਂ ਲਾਵਾਂਗੇ। ਸਾਈਡ ਵਾਲੀ ਪਲੇਟ ਆਪਾਂ 2.5 ਇੰਚ ਤੇ ਪਾਉਣੀ ਆ ਤੇ ਆਪਾਂ ਜਮਾਂ ਸਾਹਮਣੇ ਪਲੇਟ ਦੇ ਬਰਾਬਰ ਕਰਕੇ ਨਹੀਂ ਪਾਉਣੀ, ਆਪਾਂ ਅੱਧਾ ਇੰਚ ਨੀਵੀਂ ਕਰਕੇ ਪਾਉਣੀ ਹੈ। ਤੇ ਇਹ ਪਲੇਟ ਆਪਾਂ ਕਮਰ ਦੇ ਨਾਲ ਮਿਲਾ ਦੇਣੀ ਹੈ 2.5 ਇੰਚ ਦਾ ਨਿਸ਼ਾਨ ਲਾ ਕੇ। ਇਸੇ ਤਰ੍ਹਾਂ ਆਪਾਂ ਉਤਲੀ ਪਲੇਟ ਪਾਉਣੀ ਹੈ। ਜਿਹੜੀ ਉੱਤੇ ਵਾਲੀ ਪਲੇਟ ਹੈ ਉਹ ਵੀ ਆਪਾਂ 2.5 ਇੰਚ ਦਾ ਗੈਪ ਹੀ ਰੱਖਣਾ ਤੇ ਉਹ ਜਿਹੜਾ ਉੱਪਰ ਬਾਕਸ ਬਣਿਆ ਬਾਕਸ ਦੇ ਨਾਲ ਮਿਲਾ ਦੇਣੀ ਹੈ। ਆ ਦੇਖੋ, ਹੁਣ ਦੋਨੇ ਪਾਸੇ ਪਲੇਟਾਂ ਦਾ 2.5-2.5 ਇੰਚ ਦਾ ਗੈਪ ਰੱਖਣਾ ਤੇ ਜਿਹੜਾ ਸੈਂਟਰ ਦੇ ਵਿੱਚ ਆ ਉਹ 2.5, 3 ਜਾਂ 2.75 ਕਿੰਨਾ ਵੀ ਸਾਈਜ਼ ਆ ਸਕਦਾ। ਆਪਾਂ ਸਿਰਫ ਸਾਈਡ ਵਾਲੀਆਂ ਪਲੇਟਾਂ 'ਤੇ ਹੀ ਦੇਖਣਾ, ਉਹ ਆਪਣਾ 2.5 ਇੰਚ ਦਾ ਰੱਖਣਾ ਹੁੰਦਾ। ਤੇ ਅੱਧਾ ਇੰਚ ਦਾ ਉੱਤੋਂ ਨਿਸ਼ਾਨ ਜ਼ਰੂਰ ਲਾਉਣਾ ਜਿਹੜਾ ਆਪਾਂ ਫਰੰਟ ਪੱਲੇ ਤੋਂ ਕਾਟ ਪਾਉਣੀ ਹੁੰਦੀ ਆ। ਇਹ ਪਾਉਣੀ ਵੀ ਜ਼ਰੂਰੀ ਹੁੰਦੀ ਹੈ, ਇਹਦੇ ਨਾਲ ਕਿ ਗਲਾ ਪਿੱਛੇ ਨੂੰ ਨਹੀਂ ਜਾਂਦਾ। ਤੇ ਹੁਣ ਆਪਾਂ ਗੁਲਾਈ ਦੇ ਦਾਂਗੇ। ਅਗਲੇ ਪੱਲੇ 'ਤੇ ਆਪਾਂ 1 ਇੰਚ ਦੀ ਗਲਾਈ ਦੇਣੀ ਹੈ ਤੇ ਪਿਛਲੇ ਪੱਲੇ 'ਤੇ ਆਪਾਂ 2 ਇੰਚ ਦੀ। ਤੇ ਹੁਣ ਆਪਾਂ ਕਟਿੰਗ ਕਰ ਦਾਂਗੇ। ਹਾਂਜੀ, ਹੁਣ ਆਪਾਂ ਪਹਿਲਾਂ ਪਿਛਲੇ ਪੱਲਿਆਂ ਦੀ ਸਾਰੀ ਕਾਟ ਪਾ ਦਾਂਗੇ ਤੇ ਹੁਣ ਆਪਾਂ ਅਗਲੇ ਪੱਲਿਆਂ ਦੀ ਕਾਟ ਪਾਵਾਂਗੇ। ਅਗਲੇ ਪੱਲਿਆਂ ਦੀ ਕਾਟ ਕਿਵੇਂ ਪਾਉਣੀ ਹੈ? ਅਗਲੇ ਆਪਾਂ ਫਰੰਟ ਵਾਲੇ ਦੋਨੇ ਪੱਲੇ ਚੱਕਣੇ ਆ, ਬੈਕ ਵਾਲੇ ਨਹੀਂ ਨਾਲ ਲੈਣੇ। ਹੁਣ ਆਪਾਂ ਪਿੱਛੇ ਰੱਖ ਕੇ ਤੇ ਫਰੰਟ ਵਾਲੇ ਪੱਲੇ ਚੱਕ ਕੇ ਉਹਨਾਂ 'ਤੇ ਕਾਟ ਪਾ ਦੇਣੀ ਹੈ। ਇਸੇ ਤਰ੍ਹਾਂ ਹੀ ਪਾਉਣੀ ਹੈ। ਤੇ ਜਿਹੜਾ ਅੱਧੇ ਇੰਚ ਦਾ ਆਪਾਂ ਨਿਸ਼ਾਨ ਲਾਇਆ ਸੀ ਉਹ ਵੀ ਆਪਾਂ ਕਟਿੰਗ ਕਰ ਦੇਣਾ ਨਾਲ, ਉਹ ਸਿਰਫ ਫਰੰਟ ਵਾਲੇ ਪੱਲਿਆਂ 'ਤੇ ਕਰਨੀ ਹੈ। ਹਾਂਜੀ, ਹੁਣ ਕਮੀਜ਼ ਦੀ ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਬਾਂਹ ਦੀ ਕਟਿੰਗ ਕਰਾਂਗੇ। 2.5 ਇੰਚ ਆਪਾਂ ਰੱਖਾਂਗੇ ਜਿਹੜਾ ਬਾਂਹ ਦੀ ਮੋਹਰੀ ਅੱਗੋਂ ਫੋਲਡ ਕਰਨੀ ਹੁੰਦੀ ਹੈ ਉਹਦੇ ਵਾਸਤੇ, ਤੇ 19 ਇੰਚ ਬਾਂਹ ਦੀ ਲੈਂਥ ਹੈਗੀ ਹੈ ਤੇ ਆਪਾਂ ਅੱਧਾ ਹੁਣ ਉੱਤੋਂ ਆਪਾਂ 8.5 ਮੋਢਾ ਰੱਖਣਾ, ਕਿਉਂਕਿ ਮੇਰੇ ਕਮੀਜ਼ ਦੇ ਹਿਸਾਬ ਨਾਲ ਮੈਂ 8.5 ਹੀ ਮੋਢਾ ਰੱਖੂੰਗੀ। ਤੇ 3 ਇੰਚ ਦੀ ਕਾਟ ਪਾਵਾਂਗੇ ਉੱਤੇ ਇਸ ਤਰੀਕੇ ਨਾਲ। ਤੇ ਅੱਗੋਂ ਮੋਹਰੀ ਰੱਖਣੀ ਆਪਾਂ 4.5, ਇਸ ਤਰ੍ਹਾਂ ਨਿਸ਼ਾਨ ਲਾ ਕੇ ਤੇ ਆਪਾਂ ਹੁਣ ਕਟਿੰਗ ਕਰ ਦਾਂਗੇ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਅਗਲੇ ਪੱਲਿਆਂ ਦੀ ਕਾਟ ਪਾ ਲਾਂਗੇ। ਹਾਂਜੀ, thank you.